ਅੱਜ ਟੀਚਰ ਡੇ ਜੋ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਅੱਜ ਕੀ ਕਹਿਣਾ ਚਾਹੋਗੇ ਉਸ ਦੇ ਦਿਹਾੜੇ ਤੇ ਮੁੱਖ ਰੱਖਦੇ ਹੋਏ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹਾਂਗੀ। ਤੁਸੀਂ ਸਾਡੇ ਬੱਚਿਆਂ ਦੇ ਪੈਰੈਂਟ ਵੀ ਹੋ ਕਿ ਪੈਰੈਂਟ ਨੇ ਸਾਨੂੰ ਇਸ ਚੀਜ਼ ਲਈ ਸਪੋਰਟ ਕੀਤਾ ਕਿ ਉਹਨਾਂ ਨੂੰ ਯਾਦ ਰਿਹਾ ਕਿ ਅੱਜ ਟੀਚਰਸ ਡੇ ਹੈ ਤੇ ਅਸੀਂ ਅੱਜ ਟੀਚਰਸ ਨੂੰ ਵੀ ਧੰਨਵਾਦ ਕਰਨਾ ਹੈ ਜਿਹੜੇ ਸਾਡੇ ਬੱਚਿਆਂ ਦੇ ਨਾਲ ਸਾਰਾ ਛੇ ਘੰਟੇ ਵਿਚਰਦੇ ਨੇ। ਅੱਜ ਦੇ ਇਸ ਦਿਨ ਦੇ ਵਿੱਚ ਮੈਂ ਆਪਣੇ ਸਾਰੇ ਅਧਿਆਪਕ ਸਹਿਬਾਨ ਨੂੰ ਬਹੁਤ ਹੀ ਮੁਬਾਰਕਬਾਦ ਦਿੰਦੀ ਹਾਂ ਕਿ ਅੱਜ ਦਾ ਇਹ ਦਿਨ ਹੈ। ਮੈਂ ਬੱਚਿਆਂ ਨੂੰ ਕਹਿੰਦੀ ਹਾਂ ਕਿ ਦਿਨ ਰੋਜ਼ ਹੀ ਟੀਚਰ ਦਾ ਹੁੰਦਾ। ਜਦੋਂ ਆਪਾਂ ਸਕੂਲ ਆ ਜਾਂਦੇ ਹਾਂ ਤੇ ਟੀਚਰ ਦਾ ਹੀ ਦਿਨ ਹੁੰਦਾ ਹੈ, ਤੇ ਆਪਾਂ ਪੈਰੈਂਟਸ ਡੇ ਸੈਲੀਬ੍ਰੇਟ ਕਰਦੇ ਹਾਂ, ਫਾਦਰ ਡੇ ਕਰਦੇ ਹਾਂ, ਮਦਰ ਡੇ ਕਰਦੇ ਹਾਂ, ਰੋਜ਼ ਹੀ ਮਾਂ ਦਾ ਦਿਨ ਹੁੰਦਾ ਹੈ, ਪਿਤਾ ਦਾ ਦਿਨ ਹੁੰਦਾ ਹੈ। ਇਹ ਦਿਨ ਸਿਰਫ ਬੱਚਿਆਂ ਨੂੰ ਰਿਮਾਈਂਡ ਕਰਾਉਣ ਲਈ ਹੁੰਦੇ ਨੇ ਕਿ ਇਹ ਜਿਹੜੀਆਂ ਸ਼ਖਸੀਅਤਾਂ ਨੇ, ਇਹ ਸਾਡੇ ਤੋਂ ਕੁਝ ਉਮੀਦ ਕਰਦੀਆਂ ਨੇ, ਬੱਚਿਆਂ ਤੋਂ ਉਮੀਦ ਕਰਦੀਆਂ ਨੇ ਔਰ ਬੱਚਿਆਂ ਨੂੰ ਇਹ ਧੰਨਵਾਦ ਕੀਤਾ। ਤੇ ਸੰਤ ਬਾਬਾ ਤਰਲੋਕ ਸਿੰਘ ਜੀ ਦਾ ਮੈਂ ਧੰਨਵਾਦ ਕਰਨਾ ਚਾਹਾਂਗੀ, ਜਿਨ੍ਹਾਂ ਨੇ ਅੱਜ ਦੇ ਦਿਨ ਸਾਡੇ ਸਾਰੇ ਹੀ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਤੇ ਧੰਨਵਾਦ ਕੀਤਾ ਸਾਡਾ ਕਿ ਅਸੀਂ ਇਸ ਸੰਸਥਾ ਨੂੰ ਹੋਰ ਅੱਗੇ ਵਧਾ ਸਕੀਏ ਤੇ ਸਿਖਰਾਂ ਤੇ ਪਹੁੰਚਾ ਸਕੀਏ। ਸੋ ਮੈਂ ਉਹਨਾਂ ਦੀ ਬੜੀ ਸ਼ੁਕਰਗੁਜ਼ਾਰ ਹਾਂ ਕਿ ਉਹ ਹਮੇਸ਼ਾ ਸਮੇਂ ਤੋਂ ਸਮੇਂ ਸਾਡਾ ਸਾਥ ਦਿੰਦੇ ਰਹਿੰਦੇ ਨੇ ਤੇ ਸਾਨੂੰ ਸਪੋਰਟ ਕਰਦੇ ਰਹਿੰਦੇ ਨੇ, ਮੋਟੀਵੇਟ ਕਰਦੇ ਰਹਿੰਦੇ ਨੇ, ਜਿਹਦੇ ਨਾਲ ਸਾਡੇ ਦੇ ਵਿੱਚ ਹੋਰ ਜ਼ਿਆਦਾ ਕੰਮ ਕਰਨ ਦੀ ਇੱਛਾ ਪ੍ਰਤੀਤ ਹੁੰਦੀ ਹੈ। ਮੈਂ ਆਪਣੇ ਸਟਾਫ ਦਾ ਵੀ ਧੰਨਵਾਦ ਕਰਨਾ ਚਾਹਾਂਗੀ, ਜਿਹੜਾ ਹਰ ਮੌਕੇ ਮੇਰੀ ਦਿੱਤੀ ਹੋਈ ਹਿਦਾਇਤਾਂ ਨੂੰ ਮੰਨਦੇ ਹੋਏ ਇਸ ਸਕੂਲ ਨੂੰ ਅ- ਹੋਰ ਅੱਗੇ ਵਧਾਉਣ ਲਈ ਤੇ ਸਿਖਰਾਂ ਤੇ ਪਹੁੰਚਾਉਣ ਲਈ ਮੇਰੀ ਸਪੋਰਟ ਕਰਦਾ ਰਹਿੰਦਾ।
ਮੈਡਮ, ਅੱਜ ਕੀ ਕੀ ਪ੍ਰੋਗਰਾਮ ਜਿਹੜਾ ਸਕੂਲ ਦੇ ਵਿੱਚ ਜਿਹੜਾ ਮਿੱਥਿਆ ਗਿਆ ਸੀ ਸਾਡੇ ਵੱਲੋਂ ਟੀਚਰ ਡੇ ਤੋਂ ਮੁੱਖ ਰੱਖਦੇ
ਹਾਂਜੀ, ਸਭ ਤੋਂ ਪਹਿਲਾਂ ਤਾਂ ਅਸੀਂ ਸਵੇਰੇ ਮਾਰਨਿੰਗ ਅਸੈਂਬਲੀ ਕੀਤੀ, ਸ- ਪਰ- ਉਸ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕਿ ਜਿਹੜਾ ਸਾਡੇ 'ਚ ਹਰ ਸਾਲ ਇਹ ਦਿਨ ਬੜਾ ਖੁਸ਼ੀਆਂ ਭਰਾ ਆਉਂਦਾ ਹੈ। ਉਸ ਤੋਂ ਬਾਅਦ ਬੱਚਿਆਂ ਦੁਆਰਾ ਭਾਸ਼ਣ, ਕਵਿਤਾਵਾਂ ਕੀਤੀਆਂ ਗਈਆਂ। ਮੈਡਮ ਨੀਰੂ ਬਾਲਾ ਮੈਡਮ ਨੇ ਬਹੁਤ ਹੀ ਸੁੰਦਰ ਕਵਿਤਾ ਇੱਕ ਪੇਸ਼ ਕੀਤੀ, ਜਿਹਦੇ ਵਿੱਚ ਬੱਚੇ ਦੇ ਪਹਿਲੇ ਦਿਨ ਤੋਂ ਲੈ ਕੇ ਆਖਰੀ ਦਿਨ ਤੱਕ ਜੋ ਉਹਦੇ ਵਿਚਾਰ ਹੁੰਦੇ ਨੇ, ਜੋ ਉਹਦੀਆਂ ਫੀਲਿੰਗਸ ਹੁੰਦੀਆਂ ਨੇ, ਉਸ ਚੀਜ਼ ਨੂੰ ਉਸ ਮੈਮ ਨੇ ਸ਼ੇਅਰ ਕੀਤਾ। ਫਿਰ ਮੇਰੇ ਵੱਲੋਂ, ਜਿਸ ਤਰ੍ਹਾਂ ਕਿ ਮੈਂ ਬੱਚਿਆਂ ਨੂੰ ਕਹਿੰਦੀ ਹਾਂ ਕਿ ਵੱਡਿਆਂ ਨੇ ਹਿਦਾਇਤਾਂ ਦਿੰਦੀਆਂ ਹੀ ਰਹਿਣੀਆਂ ਨੇ, ਤੇ ਮੈਂ ਵੀ ਬੱਚਿਆਂ ਨੂੰ ਬ- ਇੱਕ ਹਿਦਾਇਤ ਪੋਇਮ ਦੇ ਤੌਰ ਤੇ ਪੇਸ਼ ਕੀਤੀ ਸੀ, ਜਿਹਦੇ ਵਿੱਚ ਇੱਕ ਲਾਈਨ ਖਾਸ ਜਿਹੜੀ ਮੈਂ ਸ਼ੇਅਰ ਕਰਾਂਗੀ: "कोशिश करने वालों की हार नहीं होती, बिना मेहनत ਕੀਤੇ किए जय जयकार नहीं होती।"
ਬਿਲਕੁਲ।
ਇਹ ਬਹੁਤ ਹੀ ਅੱਛੀ ਪੋਇਮ ਸੀ ਹਰਿਵੰਸ਼ ਰਾਏ ਬੱਚਨ ਜੀ ਦੀ।
ਤੇ ਉਸ ਪੋਇਮ ਦੇ ਰਾਹੀਂ ਤੇ ਇੱਕ ਦੋ ਸਤਰਾਂ ਹੋਰ ਮੈਂ ਆਪਣੇ ਨਾਲ ਐਡ ਕਰਕੇ ਉਹਨਾਂ ਬੱਚਿਆਂ ਨੂੰ ਹਿਦਾਇਤ ਕੀਤੀ ਕਿ ਤੁਸੀਂ ਸਦਾ ਹੀ ਮਿਹਨਤ ਕਰਦੇ ਰਹਿਣਾ। ਸਾਡੇ ਟੀਚਰਸ ਲਈ ਹੈਪੀ ਟੀਚਰਸ ਡੇ ਉਦੋਂ ਹੀ ਹੁੰਦਾ ਹੈ ਜਦੋਂ ਸਾਡਾ ਬੱਚਾ ਇੱਕ ਸਫਲ ਨਾਗਰਿਕ ਬਣ ਕੇ ਨਿਕਲਦਾ ਹੈ ਤੇ ਉਚਾਈਆਂ ਨੂੰ ਛੂੰਹਦਾ ਹੈ ਤੇ ਸੁਸਾਇਟੀ ਦੀ ਸੇਵਾ ਕਰਦਾ ਹੈ।
ਤੇ ਮੈਡਮ ਜੀ, ਦੇਖਣ 'ਚ ਵੀ ਆ ਰਿਹਾ, ਸੁਣਨ 'ਚ ਵੀ ਆ ਰਿਹਾ ਕਿ ਬੱਚਿਆਂ ਨੇ ਜਿਹੜੇ ਸੋਹਣੇ ਸੋਹਣੇ ਗਿਫਟ ਵੀ ਲਿਆਂਦੇ ਆ ਟੀਚਰਾਂ ਵਾਸਤੇ।
ਹਾਂਜੀ ਹਾਂਜੀ ਬਹੁਤ ਬੱਚਿਆਂ ਨੂੰ ਬੜੀ ਮੈਂ ਦੋ ਦਿਨ ਤੋਂ ਲਗਾਤਾਰ ਹਿਦਾਇਤ ਦਿੰਦੀ ਰਹੀ ਹਾਂ ਕਿ ਬੱਚੇ ਬਿਲਕੁਲ ਕੋਈ ਫਿਜ਼ੂਲ ਖਰਚੀ ਨਹੀਂ ਕਰਨੀ, ਮਾਪਿਆਂ ਤੇ ਕਿਸੇ ਕਿਸਮ ਦਾ ਬੋਝ ਨਹੀਂ ਪਾਉਣਾ, ਪਰ ਇਹ ਬੱਚਿਆਂ ਦਾ ਪਿਆਰ ਤੇ ਮਾਤਾ ਪਿਤਾ ਦਾ ਸਤਿਕਾਰ ਹੈ ਅਧਿਆਪਕ ਦੇ ਪ੍ਰਤੀ, ਜਿ- ਜਿਨ੍ਹਾਂ ਨੇ ਇਹਨਾਂ ਹਿਦਾਇਤਾਂ ਤੋਂ ਬਾਵਜੂਦ ਵੀ ਆਪਣੇ ਬੱਚਿਆਂ ਨੂੰ ਗਿਫਟ ਜਿਹੜੇ ਨੇ ਆਪਣੇ ਟੀਚਰਸ ਲਈ ਭੇਜੇ ਨੇ।
ਜਿੱਦਾਂ
ਇਸ ਲਈ ਮੈਂ ਮਾਤਾ ਪਿਤਾ ਦਾ ਵੀ ਸ਼ੁਕਰਗੁਜ਼ਾਰ ਹਾਂ ਤੇ ਇਹਨਾਂ ਬੱਚਿਆਂ ਦੇ ਪਿਆਰ ਲਈ ਬਹੁਤ ਹੀ ਧੰਨਵਾਦੀ ਹਾਂ।
ਧੰਨਵਾਦ ਜੀ। ਬਣਾਓ ਜੀ।
ਕੁਲਵੰਤ ਕੌਰ।
ਮੈਡਮ ਜੀ, ਅੱਜ ਟੀਚਰ ਡੇ ਜੋ ਦਿਹਾੜਾ ਵਾ ਮਨਾਇਆ ਜਾ ਰਿਹਾ ਹਰੇਕ ਸਕੂਲ ਦੇ ਵਿੱਚ, ਹਰੇਕ ਕਾਲਜ ਦੇ ਵਿੱਚ, ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ ਤੇ ਖਾਸ ਕਰਕੇ?
ਇਹ ਟੀਚਰਸ ਦਾ ਫੈਸਟੀਵਲ ਹੈ। ਅੱਜ ਦਾ ਦਿਨ ਸਾਨੂੰ ਪੂਰੇ ਸਾਲ 'ਚ ਜੋ ਰਿਸਪੈਕਟ ਮਿਲਦੀ ਹੈ, ਉਹ ਅੱਜ ਦੇ ਦਿਨ ਮਿਲਦੀ ਹੈ।
ਠੀਕ ਠੀਕ
ਮਤਲਬ ਅੱਛਾ ਲੱਗਦਾ ਹੈ ਬੱਚਿਆਂ ਦਾ ਪਿਆਰ ਦੇਖ ਕੇ, ਪੇਰੈਂਟਸ ਦਾ ਪਿਆਰ ਦੇਖ ਕੇ। ਇਸ ਚੀਜ਼ ਨੂੰ ਸਾਨੂੰ ਬਹੁਤ ਵਧੀਆ ਲੱਗਦਾ ਹੈ ਕਿ ਅ, ਅ, ਅਸੀਂ ਸੋਚਦੇ ਕਿ ਬੱਚੇ ਜੋ ਹੈ ਸਾਡੇ ਲ- ਲਈ ਇੰਨਾ ਐਫਰਟ ਕਰ ਰਹੇ ਹੈ। ਸਾਨੂੰ ਬਹੁਤ ਅੱਛ- ਬਹੁਤ ਅੱਛੀ ਖੁਸ਼ੀ ਮਿਲਦੀ ਪਈ ਹੈ ਇਸ ਚੀਜ਼ ਨੂੰ ਲੈ ਕੇ ਕਿ ਬੱਚੇ ਇੰਨਾ ਪਿਆਰ ਸਾਨੂੰ ਕਰਦੇ ਆ, ਪੇਰੈਂਟਸ ਵੀ ਸਾਡਾ ਇੰਨਾ ਸਤਿਕਾਰ ਕਰਦੇ ਆ ਤੇ ਔਰ ਪਿਆਰ ਕਰਦੇ ਸਾਨੂੰ। ਉਹ ਸਾਨੂੰ ਅੱਜ ਦੇ ਦਿਨ ਪਤਾ ਲੱਗਦਾ ਕਿ ਪੇਰੈਂਟਸ ਸਾਨੂੰ ਕਿੰਨਾ ਪਿਆਰ ਕਰਦੇ ਆ।
ਠੀਕ ਠੀਕ ਦੇਖਣ 'ਚ ਵੀ ਆ ਰਿਹਾ, ਸੁਣਨ 'ਚ ਵੀ ਆ ਰਿਹਾ ਕਿ ਬੱਚਿਆਂ ਨੇ ਜਿਹੜੇ ਮੈਡਮਾਂ ਵਾਸਤੇ ਆ ਟੀਚਰ ਡੇ ਦੇ ਦਿਨ ਤੇ ਗਿਫਟ ਵੀ ਲਿਆਂਦੇ ਆ ਮੈਡਮਾਂ ਵਾਸਤੇ।
ਹਾਂਜੀ। ਹਾਂ- ਹਾਂਜੀ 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 ਬਹੁਤ, ਮਤਲਬ ਮੋਸਟਲੀ ਸਾਰੇ ਹੀ ਬੱਚਿਆਂ ਨੇ ਗਿਫਟ ਲੈਂਦੇ ਆ ਆਪਣੇ ਆਪਣੇ ਟੀਚਰਸ ਵਾਸਤੇ। ਮੈਂ ਐਜ਼ ਅ ਕੋਆਰਡੀਨੇਟਰ ਆ ਇੱਥੇ ਔਰ ਮੈਂ ਕਲਾਸ 'ਚ ਨਹੀਂ ਹੈਗੀ, ਫਿਰ ਵੀ ਮੇਰੇ ਵਾਸਤੇ ਵੀ ਬੱਚਿਆਂ ਨੇ ਸਪੈਸ਼ਲੀ ਗਿਫਟ ਲਿਆਂਦੇ ਆ, ਪੇਰੈਂਟਸ ਆਏ ਆ ਮੇਰੇ ਵਾਸਤੇ ਗਿਫਟ ਲੈ ਕੇ। ਮੈਨੂੰ ਇਹੀ ਗੱਲ ਬਹੁਤ ਅੱਛੀ ਲੱਗਦੀ ਹੈ ਕਿ ਜੋ ਬੱਚਿਆਂ ਦਾ ਔਰ ਪੇਰੈਂਟਸ ਦਾ ਐਫਰਟ ਆ, ਉਹ ਨਜ਼ਰ ਆ ਰਿਹਾ ਟੀਚਰਸ ਡੇ 'ਚ। ਹਾਂਜੀ।
ਅੱਜ ਕੀ ਕੀ ਪ੍ਰੋਗਰਾਮ ਤੁਹਾਡੇ ਵੱਲੋਂ ਜਿਹੜਾ ਬੱਚਿਆਂ ਦਾ ਖਾਸ ਕਰਕੇ, ਜਿੱਦਾਂ ਤੁਸੀਂ ਆਪਣੇ ਵੱਲੋਂ ਜਿਹੜਾ ਮਿੱਥਿਆ ਗਿਆ?
ਬੱਚਿਆਂ ਦਾ ਤੇ ਇਹ ਹੈ ਕਿ ਬੱਚਿਆਂ ਨੇ ਉਧਰਲੇ ਵੱਡੀ ਵਿੰਗ 'ਚ ਤੋਂ ਬੱਚਿਆਂ ਨੇ ਜਿੱਦਾਂ ਕੇਕ ਵਗੈਰਾ ਕੱਟ ਕੀਤਾ ਹੈ ਵਗੈਰਾ, ਬੱਚਾ ਟੀਚਰਸ ਵਾਸਤੇ ਗਿਫਟ ਲੈ ਕੇ ਆਏ ਆ, ਛੋਟੇ ਬੱਚੇ ਵੀ ਟੀਚਰਸ ਵਾਸਤੇ ਗਿਫਟ ਲੈ ਕੇ ਆਏ ਨੇ। ਹਾਂਜੀ, ਬਸ।
ਸਾਲ ਦੇ ਵਿੱਚ ਇੱਕ ਇੱਕ ਵਾਰੀ ਇਹ ਦਿਹਾੜਾ, ਕਿੰਨੀ ਕੁ ਖੁਸ਼ੀ ਅੱਜ ਦੇ ਦਿਹਾੜੇ ਦੀ ਤੁਹਾਨੂੰ ਕਰਨ ਲਈ ਬੱਚਿਆਂ ਵੱਲੋਂ, ਜਿੱਦਾਂ ਮਾਪਿਆਂ ਵੱਲੋਂ ਖਾਸ ਕਰਕੇ?
ਬਹੁਤ ਜ਼ਿਆਦਾ। ਇਹ ਸਾਡਾ ਬਹੁਤ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਆ। ਇਹ ਸਾਡੇ ਮਤਲਬ ਇਹ ਸਾਡਾ ਫੈਸਟੀਵਲ, ਇੱਕ ਕਹਿੰਦੇ ਨਾ ਦੀਵਾਲੀ ਆਉਂਦੀ ਆ, ਲੋਹੜੀ ਆਉਂਦੀ ਆ, ਇਹ ਟੀਚਰਸ ਦਾ ਇੱਕ ਫੈਸਟੀਵਲ ਆ। ਹਾਂਜੀ।
ਠੀਕ ਹੈ।